ਉਹਨਾਂ ਨੂੰ ਕਹੋ ਜਿਹੜੇ ਜਿਹੜੇ
ਮਾਮਾ ਜੀ, ਮਾਮਾ ਜੀ।
ਟਾਲੀ ਸਾਹਿਬ, ਟਾਲੀ ਸਾਹਿਬ, ਪਿੱਛੇ ਹੋ ਜਾਓ ਯਾਰ।
ਮੈਡਮ, ਮੈਡਮ ਨਹੀਂ ਨਜ਼ਰ ਆ ਰਹੀ।
ਮੈਡਮ ਦੇ ਕੋਈ ਨਹੀਂ, ਬਾਕੀ ਦੇਖ ਲੈਣ।
ਮੈਡਮ।
ਹਾਂਜੀ, ਮਾੜਾ ਇੱਧਰ ਦੇਖ।
ਭਾਈ ਸਾਹਿਬ, ਪਿੱਛੇ ਨੂੰ ਹੋ ਜਾਓ ਜਰਾ। ਟਾਲੀ ਸਾਹਿਬ, ਪਿੱਛੇ ਨੂੰ ਹੋ ਜਾਓ ਯਾਰ। ਹਾਂਜੀ ਹਾਂਜੀ ਸਾਹਿਬ ਜੀ, ਅਜੇ ਸਾਹਿਬ ਸਾਹਮਣੇ ਜੀ। ਮੈਂ ਅ, ਸਰ, ਇਹ ਤੇ ਜਿਹੜਾ ਪੀਡਬਲਯੂਡੀ ਵਾਲੇ ਬੰਦੇ ਹੈ ਨਹੀਂ ਕੋਈ?
ਮੈਂ ਹੈਗਾ।
ਉਹ ਵੀ ਨਾ ਉਹਨਾਂ ਨਾਲ ਲਾ ਲਓ।
ਯਾਰ, ਪਿੱਛੇ ਆਪ
ਅੱਛਾ, ਹੁਣ ਅਗਲੇ ਪਿੱਛੇ ਹੁੰਦੇ।
ਚੇਂਜ ਕਰ ਲਈਏ ਜੀ।
ਆਓ ਜੀ, ਪਿੱਛੇ ਆ ਜਾਓ ਭਾਜੀ। ਤੁਸੀਂ ਕਿੱਥੇ ਰਹੇ ਜੀ? ਨਹੀਂ ਨਹੀਂ, ਤੁਹਾਡੇ ਪਿੱਛੇ ਹੋ ਜਾਓ ਨਾ।
ਮੈਂਟੋ ਦੀ ਜੀ, ਮੈਂਟੋ ਜੀ।
ਅੱਜ ਜਿਹੜਾ ਉਦਘਾਟਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਅੱਜ ਇਹ ਸਾਡੇ ਨਵੇਂ ਤਹਿਸੀਲ ਕੰਪਲੈਕਸ ਦਾ ਨੀਂਹ ਪੱਥਰ ਆ। ਬਹੁਤ ਪੁਰਾਣੀ, ਬਹੁਤ ਚਿਰ ਦੀ ਇਹ ਮੰਗ ਆ। ਮੈਂ ਪੰਦਰਾਂ ਸਾਲ ਸਰਪੰਚ ਰਹਿੰਦੇ ਹੋਏ ਸਾਨੂੰ ਰੋਜ਼ ਇੱਥੇ ਆਉਣਾ ਪੈਂਦਾ ਸੀ। ਨਾ ਕੋਈ ਢੰਗ ਦਾ ਵਾਸ਼ਰੂਮ, ਨਾ ਕੋਈ ਬਹਿਣ ਲਈ ਜਗ੍ਹਾ, ਨਾ ਕੋਈ ਖੜੇ ਹੋਣ ਲਈ ਜਗ੍ਹਾ। ਲੰਬੇ ਸਮੇਂ ਦਾ ਇੱਕ ਕਿਸਮ ਦਾ ਸੰਤਾਪ ਸੀ। ਇੱਕ ਤਾਂ ਕੰਮਾਂ ਕਾਰਾਂ ਦੇ ਵਿੱਚ ਤਾਂ ਜਿਹੜੀ ਦੇਰੀ ਹੋਣੀ ਹੁੰਦੀ ਆ ਜਾਂ ਕੋਈ ਦਿੱ- ਅ, ਦਿੱਕਤਾਂ ਆਉਣੀਆਂ, ਉਹ ਵੱਖਰੀਆਂ ਹੁੰਦੀਆਂ, ਪਰ ਜਦੋਂ ਗਰਮੀਆਂ ਸਰਦੀਆਂ ਦੇ ਵਿੱਚ ਕਿਸੇ ਨੂੰ ਕੋਈ ਬੈਠਣ ਨੂੰ ਜਗ੍ਹਾ ਨਾ ਮਿਲੇ, ਕੋਈ ਸਨਮਾਨਯੋਗ ਵਾਸ਼ਰੂਮ ਨਾ ਲੱਭਣ, ਤਾਂ ਫਿਰ ਉਹ ਤਕਲੀਫ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ ਹੈ। ਇਹ ਆਉਂਦਿਆਂ ਹੀ, ਜਦੋਂ ਹੀ ਸਰਕਾਰ ਬਣੀ ਆ, ਮੈਂ ਸਭ ਤੋਂ ਪਹਿਲਾਂ ਇਹ ਜਿਹੜੇ ਮੁੱਖ ਪ੍ਰੋਜੈਕਟ ਸਾਡੇ ਸ਼ਹਿਰ ਦੇ, ਉਹਨਾਂ ਦੇ ਵਿੱਚ ਤਹਿਸੀਲ ਕੰਪਲੈਕਸ ਦਾ ਪ੍ਰੋਜੈਕਟ ਜਿਹੜਾ ਅ, ਉਹ ਸੀਐਮ ਸਾਹਿਬ ਨੂੰ ਦਿੱਤਾ ਸੀ ਕਿ ਬਹੁਤ ਜ਼ਿਆਦਾ ਜ਼ਰੂਰਤ ਹੈ। ਤਾਂ ਮਾਨਯੋਗ ਸੀਐਮ ਸਾਹਿਬ ਨੇ ਅ, ਇਹ ਸਾਡੀ ਅਪੀਲ ਨੂੰ ਕਬੂਲ ਕਰਦਿਆਂ ਹੋਇਆਂ, ਪੂਰੇ ਹਲਕੇ ਦੀ ਅਪੀਲ ਨੂੰ ਕਬੂਲ ਕਰਦਿਆਂ ਹੋਇਆਂ, ਔਰ ਪਿਛਲਾ ਇੱਕ ਸਾਲ ਹੋ ਗਿਆ ਸਾਨੂੰ, ਦੋ ਹਜ਼ਾਰ ਤੇਈ ਦੀ ਜਿਮਨੀ ਚੋਣ ਤੋਂ ਪਹਿਲਾਂ ਇਹ ਸਾਡਾ ਪ੍ਰੋਜੈਕਟ ਸੈਂਕਸ਼ਨ ਹੋ ਗਿਆ ਸੀ ਜਿਹੜਾ ਤਹਿਸੀਲ ਕੰਪਲੈਕਸ ਦਾ। ਇਹਦੀਆਂ ਪ੍ਰਬੰਧਕੀ ਕਾਰਵਾਈਆਂ ਕਰਦਿਆਂ ਕਰਦਿਆਂ, ਜਿੰਨਾ ਸਾਰਾ ਕੁਝ ਅਰੇਂਜਮੈਂਟ ਕਰਦਿਆਂ ਸਾਨੂੰ ਅ, ਜਿਹੜਾ ਉਹ ਸਮਾਂ ਲੱਗ ਗਿਆ, ਜਿਹਦੇ ਤਹਿਤ ਅੱਜ ਇਹਦਾ ਨੀਂਹ ਪੱਥਰ ਰੱਖ ਗਿਆ। ਵੈਸੇ ਸੀਐਮ ਸਾਹਿਬ ਨੇ ਇਹਦਾ ਆਨਲਾਈਨ ਵੀ ਇੱਕ ਅ, ਕਹਿ ਦਿੱਤਾ ਸੀ ਕਿ ਕੰਮ ਨੂੰ ਸਟਾਰਟ ਕਰਨ ਵਾਸਤੇ, ਤੇ ਅੱਜ ਇਹ ਪੰਜ ਕਰੋੜ ਤੇ ਤੀਹ ਲੱਖ ਦਾ ਪ੍ਰੋਜੈਕਟ ਹੈ ਜਿਹੜਾ, ਜਿਹਦੇ ਵਿੱਚ ਅ, ਪੂਰੀ ਸਾਡੀ ਜਿਹੜੀ ਤਹਿਸੀਲ ਕੰਪਲੈਕਸ ਉਹਦੇ ਵਿੱਚ ਆਏਗਾ। ਐਸਡੀਐਮ ਆਫਿਸ ਵੀ ਜਿਹੜਾ ਆ ਉਹ ਉਹਦੇ ਵਿੱਚ ਹੀ ਹੋਏਗਾ ਤੇ ਸਾਰਾ ਹੀ ਦਫ਼ਤਰ ਬਹੁਤ ਵਧੀਆ ਤਰੀਕੇ ਨਾਲ ਔਰ ਬਣਾਵਾਂਗੇ ਆਪਾਂ।
ਮੈਡਮ, ਕਿੰਨੀਆਂ ਸਟੋਰੀਆਂ, ਅਹ ਕਿੰਨੀ ਸਟੋਰੀ, ਕਿੰਨੀ ਮੰਜ਼ਿਲਾ ਬਣ ਰਹੀ ਹੈ?
ਕਿੰਨੇ ਮੰਜ਼ਿਲਾ ਬਣੇਗਾ ਇਹ?
ਇਹ ਸਟੈਂਡਰਡ ਡਿਜ਼ਾਈਨ ਨੇ ਤਹਿਸੀਲਾਂ ਦੇ ਜਿਹੜੇ ਹੈਗੇ ਆ, ਉਹਦੇ ਤਹਿਤ ਇਹ ਤਿੰਨ ਮੰਜ਼ਿਲਾ ਜਿਹੜਾ ਸਾਡਾ ਬਣੇਗਾ।
ਕੀ ਫੈਸਿਲਿਟੀਜ਼ ਹੋਵੇਗੀ?
ਫੈਸਿਲਿਟੀ ਤਾਂ ਤੁਸੀਂ ਪੰਜਾਬ ਦੇ ਤਹਿਸੀਲ, ਉਹ ਤਹਿਸੀਲਾਂ ਦੇਖੀਆਂ ਹੋਈਆਂ ਜਿੱਥੇ ਪ੍ਰੋਪਰ ਡਿਜ਼ਾਈਨ ਦੇ ਨਾਲ ਇਹ ਬਣੇ ਹੋਏ, ਹਰ ਇੱਕ ਫੈਸਿਲਿਟੀ, ਪਾਣੀ, ਵਾਸ਼ਰੂਮ, ਹਰ ਇੱਕ ਨੂੰ ਚੜ੍ਹਨ ਨੂੰ ਰੈਂਪ ਵਗੈਰਾ, ਹਰ ਚੀਜ਼ ਜਿਹੜੀ ਸਿਆਣੇ ਬਜ਼ੁਰਗਾਂ ਵਾਸਤੇ ਚੜ੍ਹਨ ਵਾਸਤੇ ਕਿ ਕਿਸੇ ਨੂੰ ਉਤਰਨ ਚੜ੍ਹਨ ਦੀ ਦਿੱਕਤ ਨਾ ਆਵੇ, ਰੈਂਪ ਵੀ ਹੋਏਗਾ, ਸਭ ਕੁਝ ਹੋਏਗਾ ਔਰ ਇੱਕ ਫੁੱਲ ਫਰਨਿਸ਼ਡ ਤੇ ਫੁੱਲ ਫਲੈਜ ਫੈਸਿਲਿਟੀਜ਼ ਦੇ ਨਾਲ ਇੱਕ ਮਾਡਰਨ ਤਹਿਸੀਲ ਕੰਪਲੈਕਸ ਜਿਹੜਾ ਉਹ ਉਹ ਨਕੋਦਰ।
ਮੈਮ ਬਣ ਕੇ ਤਿਆਰ ਹੋ?
ਇਹ ਤਾਂ ਸਿਰਫ ਛੇ ਮਹੀਨੇ ਦਾ ਟਾਈਮ ਪੀਰੀਅਡ ਹੈ। ਇਸੇ ਕਰਕੇ ਅਸੀਂ ਅੱਜ ਜਲਦੀ ਕੀਤੀ ਆ, ਕੋਈ ਖਾਸ ਪ੍ਰਬੰਧ ਨਹੀਂ ਕਰ ਸਕੇ, ਨਹੀਂ ਤਾਂ ਇਹ- ਇਹਨੂੰ ਪ੍ਰੋਗਰਾਮ ਨੂੰ ਆਪਾਂ ਵੱਡਾ ਵੀ ਕਰ ਸਕਦੇ ਸੀ ਕਿ ਕੋਡ ਲੱਗਣ ਤੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਇਹਨੂੰ ਸਟਾਰਟਿੰਗ ਕਰਵਾ ਦਈਏ ਤਾਂ ਕਿ ਅਸੀਂ ਛੇ ਮਹੀਨੇ ਦੇ ਵਿੱਚ ਇਹਨੂੰ ਕੰਮ
ਮੈਡਮ, ਇਹ ਬਹੁਤ ਵਧੀਆ ਉਪਰਾਲਾ ਵੀ ਤੁਹਾਡੇ ਜਿਹੜਾ ਕੰਪਲੈਕਸ ਬਣਨ ਜਾ ਰਿਹਾ, ਪਰ ਜਿਹੜਾ ਨਾਲ ਹੀ ਇੱਕ ਬਹੁਤ ਚਿਰ ਲੱਖਾਂ ਰੁਪਈਆ ਲਾ ਕੇ ਜਿਹੜਾ ਅਹ, ਪਟਵਾਰਖਾਨਾ ਬਣਵਾਇਆ ਸੀ, ਉਹਦੀ ਜਿਹੜੀ ਜ- ਜਿੰਨੀ ਵੀ ਅ, ਇਮਾਰਤ ਹੈ ਜਰਜਰ ਹੋਈ ਪਈ ਆ, ਤੇ ਉਹਦੇ ਬਾਰੇ ਕੋਈ ਦੇਖ ਸੰਭਾਲ ਦੀ ਕੋਈ ਹੈ ਨਹੀਂ।
ਅਹ ਉਹਦੇ ਵਿੱਚ ਵੀ ਅਸੀਂ ਐਸਟੀਮੇਟ ਬਣਾ ਕੇ ਭੇਜ ਦਿੰਦੇ ਹਾਂ ਸਰਕਾਰ ਨੂੰ, ਕਿਉਂਕਿ ਰਿਪੇਅਰ ਵਾਸਤੇ ਜਾਂ ਹੋਰ ਫੈਸਿਲਿਟੀਆਂ ਜਿਹੜੀਆਂ ਵੀ ਚਾਹੀਦੀਆਂ ਨੇ ਉੱਥੇ, ਉਹਨਾਂ ਦੇ ਵਿੱਚ ਕਦੀ ਵੀ ਸਰਕਾਰਾਂ ਦੇ ਕੋਲ ਇਹਨਾਂ ਪੈਸਿਆਂ ਦੀ ਕਮੀ ਨਹੀਂ ਹੁੰਦੀ, ਸਰਕਾਰਾਂ ਦੇ ਕੋਲ ਇਹਨਾਂ ਸਾਧਨਾਂ ਦੀ ਕਮੀ ਨਹੀਂ ਹੁੰਦੀ, ਕਿਉਂਕਿ ਜਿਹੜੀ ਬਿਲਡਿੰਗ ਬਣ ਗਈ ਉਹਦੀ ਮੇਨਟੇਨੈਂਸ ਦੇ ਪੈਸੇ ਹਰ ਸਾਲ ਸਰਕਾਰ ਦੇ ਹੁੰਦੇ ਆ। ਸਿਰਫ ਸਾਡੀ ਜਿਹੜੀ ਇੱਛਾ ਸ਼ਕਤੀ ਹੈ ਨਾ ਕੰਮ ਕਰਨ ਦੀ, ਜਾਂ ਸਾਡਾ ਵਿਜ਼ਨ ਕੀ ਆ, ਜਾਂ ਸਾਨੂੰ ਲੋਕਾਂ ਦੇ ਨਾਲ ਦੁੱਖ ਤਕਲੀਫ ਕਿੰਨਾ, ਜਾਂ ਸਾਨੂੰ ਲੋਕਾਂ ਦੇ ਨਾਲ ਪਿਆਰ ਕਿੰਨਾ ਕਿ ਹਲਕੇ ਨਾਲ ਪਿਆਰ ਕਿੰਨਾ, ਇਹ ਸਾਰਾ ਇਸ ਚੀਜ਼ ਤੇ ਡਿਪੈਂਡ ਕਰਦਾ। ਇਹਦਾ ਐਸਟੀਮੇਟ ਬਣਾ ਕੇ ਫੌਰਨ ਭੇਜ ਦਿੱਤਾ ਜਾਏਗਾ ਔਰ ਜਿੰਨੀ ਜਲਦੀ ਹੋ ਸਕਦਾ ਇਹਨੂੰ ਪਾਸ ਕਰਵਾ ਕੇ ਅਸੀਂ ਲੈ ਕੇ ਜਾਵਾਂਗੇ ਤਾਂ ਕਿ ਪਟਵਾਰਖਾਨੇ ਦੀ ਬਿਲਡਿੰਗ ਦੇ ਵਿੱਚ ਵੀ ਸੁਧਾਰ ਹੋ ਸਕੇ। ਉੱਥੇ ਵਾਸ਼ਰੂਮਾਂ ਦੀ ਹਾਲਤ ਮਾੜੀ ਆ, ਮੈਂ ਗਈ ਸੀ ਇੱਕ ਦਿਨ, ਅ, ਉਹ ਵੀ ਅਸੀਂ ਜਿਹੜਾ ਕੰਪਲੈਕਸ ਜਿਹੜਾ ਉਹ- ਉਹਦਾ ਬਲਾਕ ਵਗੈਰਾ ਦੁਬਾਰਾ ਬਣਾਵਾਂਗੇ।
ਇੱਕ ਪੰਜਾਬ ਸਰਕਾਰ ਜਿਹੜੀ ਆ ਕਰਪਸ਼ਨ ਦੇ ਖਿਲਾਫ ਜਿਹੜੀ ਉਹਨਾਂ ਨੇ ਬੜੀ ਅ, ਮੁਹਿੰਮ ਜਿਹੜੀ ਵਿੱਢੀ ਹੋਈ ਆ, ਪਰ ਨਕੋਦਰ ਨਗਰ ਕੌਂਸਲ ਦੇ ਵਿੱਚ ਕੁਝ ਹੀ ਦਿ- ਦਿਨ ਪਹਿਲਾਂ ਜਿਹੜਾ ਇੱਕ ਕਲਰਕ ਨੂੰ ਸਸਪੈਂਡ ਕੀਤਾ ਗਿਆ, ਕਿ ਤੁਹਾਡੀ ਇਹ ਅਮ, ਜਿਹੜਾ ਅ, ਘੁਟਾਲਾ ਹੈ ਤੁਹਾਡੀ ਨਜ਼ਰ 'ਚ ਹੈ?
ਬਿਲਕੁਲ, ਸਾਰਾ ਮਾਮਲਾ ਮੇਰੇ ਨਜ਼ਰ ਦੇ ਵਿੱਚ ਆਉਣ ਤੋਂ ਬਾਅਦ ਹੀ ਇਹ ਸਸਪੈਂਸ਼ਨ ਹੋਈ ਆ, ਅਦਰਵਾਈਜ਼ ਪਹਿਲਾਂ ਹੀ ਉੱਥੇ ਬਹੁਤ ਕੁਝ ਚੱਲਦਾ। ਔਰ ਇਹ ਨਹੀਂ ਹੈ ਕਿ ਹੁਣ ਦੀ ਸਰਕਾਰ ਦਾ ਚੱਲਦਾ, ਪਿੱਛੋਂ ਲੈ ਕੇ ਚੱਲਦਾ। ਖਾਸ ਕਰਕੇ ਤੁਸੀਂ ਕਿਹੋ ਜਿਹੇ ਅਕਿਰਤਘਣ ਲੋਕ ਨੇ ਉਹ ਜਿਹੜੇ ਗਰੀਬਾਂ ਦੇ, ਜਿਨ੍ਹਾਂ ਦੇ ਸਿਰ ਤੇ ਛੱਤ ਹੈ ਨਹੀਂ, ਉਹਨਾਂ ਨੂੰ ਘਰ ਬਣਾ ਕੇ ਦੇਣ ਵਾਸਤੇ ਜਿਹੜਾ ਅਸੀਂ ਪੈਸੇ ਸਰਕਾਰ ਦਿੰਦੀ ਉਹਦੇ ਵਿੱਚੋਂ ਪੈਸੇ ਖਾਂਦੇ ਆ ਔਰ ਫਰਜ਼ੀ ਖਾਤੇ ਨੇ, ਬਹੁਤ ਕੁਛ ਹੈ। ਇਹਦੀ ਜਾਂਚ ਵੀ ਜਿਹੜੀ ਹੈ ਨਾ, ਮੈਂ ਨਗਰ ਕੌਂਸਲ ਤੱਕ ਨਹੀਂ ਛੱਡੂੰਗੀ। ਇਹਦੀ ਜਾਂਚ ਜਿਹੜੀ ਵਿਭਾਗੀ ਜਾਂਚ ਵੀ ਹੋਏਗੀ ਔਰ ਵਿਜੀਲੈਂਸ ਜਾਂਚ ਵੀ ਹੋਏਗੀ।
ਪਰ ਜਾਂਚ ਜਿਹੜੀ ਕਰਵਾਈ ਉਹ ਤਾਂ ਉਹਨਾਂ ਨੇ ਉਹ- ਉਸੇ ਜਿਹੜੇ ਕਲਰਕ ਆ ਜਾਂ ਉਸੇ ਸਟਾਫ ਕੋਲ ਕਰਵਾਈ ਗਈ ਆ ਜਿਹੜੇ ਇਹ ਇਹ
ਮੇਰੇ ਲਈ ਇਹ ਜਾਂਚ ਮੈਟਰ ਨਹੀਂ ਕਰਦੀ, ਮੈਂ ਇਸ ਜਾਂਚ ਦੇ ਨਾਲ ਸੈਟੀਸਫਾਈਡ ਨਹੀਂ ਹੋਣਾ। ਮੇਰੇ ਲਈ ਕੋਈ ਮੈਟਰ ਨਹੀਂ ਕਰਦਾ ਨਗਰ ਕੌਂਸਲ ਇਹਦੇ ਵਿੱਚ ਕੀ ਕਰਦਾ ਤੇ ਕੀ ਨਹੀਂ ਕਰਦਾ। ਇਹਦੀ ਜਾਂਚ ਜਿਹੜੀ ਵਿਜੀਲੈਂਸ ਕਰੂਗੀ ਔਰ ਵਿਭਾਗ ਜਾਂਚ ਕਰੂਗਾ ਇਹਦਾ, ਜਿਹੜੀ ਸਾਡੀ ਟੀਮ ਕੋਈ ਲੱਗੇਗੀ ਜਾਂਚ ਵਾਸਤੇ ਉਹ ਜਾਂਚ ਕਰਨਗੇ। ਔਰ ਇੱਕ ਜਾਂਚ ਨਹੀਂ ਹੋਣੀ, ਇਹਦੇ ਵਿੱਚ ਬਹੁਤ ਸਾਰੀਆਂ ਜਾਂਚਾਂ ਨੇ ਜਿਹੜੀਆਂ ਹੋਣੀਆਂ। ਜਿਵੇਂ
ਕੀ ਇੱਥੇ ਐਫ ਆਈ ਆਰ ਕੀਤੀ ਗਈ ਹੈ?
ਐਫ ਆਈ ਆਰ ਪਹਿਲਾਂ ਨਹੀਂ ਹੁੰਦੀ, ਪਹਿਲਾਂ ਇਹਨੂੰ ਅਸੀਂ ਦੋਸ਼ ਕਿਹੜੇ ਕਿਹੜੇ ਇਹਦੇ ਤੇ ਲੱਗਦੇ, ਕਿਉਂਕਿ ਹਜੇ ਮੁੱਢਲੀ ਕਾਰਵਾਈ ਆ। ਅਜੇ ਤਾਂ ਅ, ਸਿਰਫ ਸਾਡੇ ਕੋਲ ਜਿਹੜਾ ਡਾਟਾ ਆਇਆ ਉਹ ਇਹਨਾਂ ਚੀਜ਼ਾਂ ਦਾ ਆਇਆ ਕਿ ਵੀ ਇਹਨਾਂ ਨੇ ਘਰਾਂ ਦੇ ਵਿੱਚੋਂ ਖਾਤੇ ਖ- ਪੈਸੇ ਖਾ ਲਏ, ਫਰਜ਼ੀ ਅਕਾਊਂਟ ਖੋਲ੍ਹ ਲਏ, ਉਹਦੇ ਪੈਸੇ ਖਾ ਲਏ, ਕੁਝ ਕਿਹੜੇ ਕਿਹੜੇ ਲੋਕ ਇਨਵੋਲਵ ਨੇ। ਪਰਚਾ ਦਰਜ ਕਰਨ ਵਾਸਤੇ ਪੂਰੀ ਇਨਫੋਰਮੇਸ਼ਨ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ। ਇਸ ਕਰਕੇ ਪਰਚੇ ਦੀ ਕਾਹਲੀ ਨਹੀਂ ਕਰਾਂਗੇ, ਕਿਉਂਕਿ ਅਸੀਂ ਇਹਨਾਂ ਕੋਲੋਂ ਪੈਸੇ ਰਿਕਵਰ ਵੀ ਕਰਨੇ ਆ ਔਰ ਨਾਲ ਦੀ ਨਾਲ ਜਿਹੜੀ ਤਹਿ ਬਜ਼ਾਰੀ ਦੇ ਵਿੱਚ ਬਹੁਤ ਸਾਰੇ ਘਪਲੇ ਆ ਔਰ ਜਿਹੜੇ ਹਾਊਸ ਟੈਕਸ ਇਕੱਠੇ ਕੀਤੇ ਜਾਂਦੇ ਜਾਂ ਜਿਹੜੀ ਟੈਕਸ ਕਲੈਕਟਿੰਗ ਆ, ਉਹਦੇ ਵਿੱਚ ਵੀ ਬਹੁਤ ਸਾਰੀਆਂ ਗੜਬੜੀਆਂ ਨੇ।
ਮੈਡਮ ਜੀ, ਦੁਬਾਰਾ ਦੁਬਾਰਾ ਵੀ ਮੁੜ ਕੇ ਸਾਲ ਖੰਡ ਬਾਅਦ ਫਿਰ ਦੁਬਾਰਾ ਬਹਾਲ ਹੋ ਜਾਂਦੇ ਆ।
ਇਹ ਵੀ ਹੁਣ ਕੰਮ ਖਤਮ ਕਰਾਂਗੇ।
ਕਿਉਂਕਿ ਚਾਰ ਪਹਿਲਾਂ ਵੀ ਜਿਹੜੇ ਹੈਗੇ ਸਸਪੈਂਡ
ਮੈਂ ਮੈਂ ਕਦੇ
ਉਹ ਉਹ
ਕੀਤੇ ਸੀਗੇ।
ਵੀ
ਦੁਬਾਰਾ ਬਹਾਲ ਹੋ ਗਏ।
ਤਿੰਨ ਬੰਦੇ ਪਹਿਲਾਂ ਸਸਪੈਂਡ ਕੀਤੇ ਸੀ ਜੀ, ਉਹਨਾਂ ਨੂੰ ਅੰਡਰ ਇਨਕੁਆਇਰੀ।
ਮੈਂ ਕਦੀ ਵੀ ਸਸਪੈਂਡ ਬੰਦੇ ਨੂੰ ਜਿੰਨੀ ਦੇਰ ਉਹਨੂੰ ਕਲੀਨ ਚਿੱਟ ਨਹੀਂ ਮਿਲਦੀ ਕਿ ਉਹਨੇ ਕੁਛ ਨਹੀਂ ਕੀਤਾ, ਮੈਂ ਕਿਸੇ ਨੂੰ ਵੀ ਬਹਾਲ ਕਰਨ ਦੇ ਹੱਕ ਦੇ ਵਿੱਚ ਹੈ ਨਹੀਂ। ਨਗਰ ਕੌਂਸਲ ਘਪਲਿਆਂ ਦਾ ਗੜ੍ਹ ਬਣ ਗਿਆ ਹੋਇਆ, ਇਸ ਕਰਕੇ ਉੱਥੇ ਕਿਸੇ ਨੂੰ ਮਾਫੀ ਨਹੀਂ ਮਿਲਣੀ। ਮਤਲਬ ਤੁਹਾਡੀ ਨਜ਼ਰ ਦੇ ਥੱਲੇ ਲੋਕ ਕੰਮ ਕਰ ਰਹੇ, ਤੁਹਾਨੂੰ ਚੰਗੇ ਬਣ ਕੇ ਕੰਮ ਕਰ ਰਹੇ, ਤੁਹਾਡੀਆਂ ਅੱਖਾਂ ਦੇ ਵਿੱਚ ਧੂਲ ਝੋਕ ਰਹੇ ਆ। ਇਹ ਤੇ ਜੇ ਕੁਝ ਲੋਕ ਸਾਹਮਣੇ ਨਾ ਆਉਂਦੇ ਜਿਨ੍ਹਾਂ ਦੇ ਪੈਸੇ ਖਾ ਲਏ ਗਏ ਆ, ਤੇ ਸ਼ਾਇਦ ਇਹ ਮੁੱਦਾ ਹਜੇ ਵੀ ਦੱਬਿਆ ਰਹਿ ਜਾਂਦਾ।
ਮੈਡਮ, ਟ੍ਰੈਫਿਕ ਸਮੱਸਿਆ ਟ੍ਰੈਫਿਕ ਸਮੱਸਿਆ ਦਾ ਮਸਲਾ ਕਿਉਂ ਨਹੀਂ ਹੱਲ ਹੋ ਰਿਹਾ?
ਘਪਲਾ ਕਿੰਨਾ ਤੱਕ ਹੋਇਆ, ਕੋਈ ਪਤਾ? ਕਿੰਨੀ ਕੁ ਘਪਲਾ ਹੋਇਆ ਮਤਲਬ?
ਵਿੱਚ ਨਿਕਲੂਗਾ, ਕਰੋੜਾਂ ਦੇ ਵਿੱਚ ਆਊ।
ਤੇ ਮੈਂ ਟ੍ਰੈਫਿਕ ਸਮੱਸਿਆ।
ਮੈਸੇਜ ਨਹੀਂ, ਮੇਰੇ ਸਾਰੇ ਸ਼ਹਿਰ ਨੂੰ ਅਪੀਲ ਆ ਕਿ ਜਿਹੜੇ ਵੀ ਕੰਮ ਚੱਲਦੇ ਆ, ਜੇ ਕੋਈ ਨਗਰ ਕੌਂਸਲ ਵੱਲੋਂ ਸਖਤੀ ਹੋਵੇ ਜਾਂ ਕੋਈ ਪ੍ਰਸ਼ਾਸਨ ਤੇ ਸਖਤੀ ਹੁੰਦੀ ਆ, ਤਹਿਸੀਲ ਕੰਪਲੈਕਸ 'ਚ ਸਖਤੀ ਹੁੰਦੀ ਆ, ਕਿਤੇ ਵੀ ਸਖਤੀ ਹੁੰਦੀ, ਉਹ ਤੁਹਾਡੇ ਵਾਸਤੇ ਆ। ਤੁਸੀਂ ਸਾਰੇ ਜਣੇ ਉਹਦੇ ਵਿੱਚ ਵੱਧ ਚੜ੍ਹ ਕੇ ਸਾਥ ਦਿਆ ਕਰੋ, ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕੋਆਪਰੇਟ ਕਰਿਆ ਕਰੋ। ਚੋਰੀਆਂ, ਡਾਕੇ, ਜੇ ਉਹ ਸਾਰਾ ਕੁਝ ਜਿਹੜਾ ਇਹ ਸਾਡੇ ਹੀ ਲੋਕ ਨੇ, ਆਪਣੇ ਘਰਾਂ ਦੇ ਵਿੱਚੋਂ ਨਿਕਲ ਨਿਕਲ ਕੇ ਜਾਂਦੇ ਆ। ਇਸ ਕਰਕੇ ਸਾਰੇ ਆਪਣੀ ਜ਼ਿੰਮੇਵਾਰੀ ਸਮਾਜ ਪ੍ਰਤੀ ਨਿਭਾਉਂਦੇ ਹੋਏ ਮਾਨਯੋਗ ਸੀਐਮ ਸਾਹਿਬ ਦਾ ਅਸੀਂ ਸਾਥ ਦੇਣਾ, ਕਿਉਂਕਿ ਡਟ ਕੇ ਲੱਗੇ ਹੋਏ ਆ ਕਿ ਵੀ ਇਹ ਸਾਰਾ ਜਿਹੜਾ ਕਚਰਾ ਹੈ ਉਹਨੂੰ ਸਮੇਟਿਆ ਜਾਏ। ਔਰ ਬਹੁਤ ਸਾਰਾ ਕਚਰਾ, ਤੁਹਾਡੀ ਜਾਣਕਾਰੀ ਬਾਰੇ ਦੱਸਦੇ ਆ ਕਿ ਸਮੇਟਿਆ ਜਾ ਰਿਹਾ, ਖਾਸ ਕਰਕੇ ਆਪਣੀ ਇੱਥੇ ਤੇ ਨਕੋਦਰ ਦੇ ਵਿੱਚ ਵੀ ਕੋਈ ਡੀਐਸਪੀ ਸਾਹਿਬ ਨੂੰ ਤੁਸੀਂ ਪੁੱਛ ਲਿਓ ਬੇਸ਼ੱਕ, ਵੱਡੇ ਗੈਂਗਸਟਰ, ਵੱਡੀਆਂ ਚੋਰੀਆਂ, ਇੱਧਰੋਂ ਬਿਲਗਾ ਦੇ ਉੱਤੋਂ ਟਰਾਂਸਫਾਰਮਰ ਚੋਰ, ਬੜਾ ਕੁਝ ਇਸ ਸਮੇਂ ਦੇ ਵਿੱਚ ਹੋ ਰਿਹਾ। ਔਰ ਨਸ਼ੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੱਡਾ ਰੈਕੇਟ ਇੱਕ ਪਰਦਾਫਾਸ਼ ਹੋਇਆ, ਜਿਹੜਾ ਸ਼ੰਕਰ ਵਾਲੇ ਇੱਕ ਇੰਟਰਨੈਸ਼ਨਲੀ ਲਾ ਲਓ ਉਹਨਾਂ ਨੂੰ ਤੁਸੀਂ ਜਿਹੜੇ ਫੜੇ ਆ, ਉਹਨਾਂ ਦੇ ਰਾਹੀਂ ਬਹੁਤ ਸਾਰੀਆਂ ਮੱਛੀਆਂ ਸਾਹਮਣੇ ਆ ਰਹੀਆਂ। ਔਰ ਸਾਰੀ ਜਨਤਾ ਦੇ ਸਾਥ ਦੇ ਨਾਲ, ਲੋਕਾਂ ਦੇ ਸਾਥ ਦੇ ਨਾਲ ਪੂਰੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੇ ਜਿਹੜੇ ਸੁਪਨੇ ਨੇ ਉਹ ਪੂਰੇ ਕੀਤੇ ਜਾ ਸਕਣ, ਕਿਉਂਕਿ ਉਹਨਾਂ ਦੇ ਸੁਪਨੇ ਨਹੀਂ, ਉਹ ਸਾਡੇ ਆਪਣੇ ਮੇਰੇ ਸੁਪਨੇ ਨੇ, ਪਾਰਟੀ ਦੇ ਸੁਪਨੇ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸੁਪਨੇ ਨੇ। ਔਰ ਕੰਮ ਸਾਰਾ ਠੀਕ ਠਾਕ ਹੋ ਰਿਹਾ। ਹੁਣ ਇਤਰਾਜ਼ ਜਿਹੜੇ ਉਹ ਘਟਣੇ ਚਾਹੀਦੇ ਆ। ਮੈਂ ਇਹ ਸਮਝਦੀ ਹਾਂ ਕਿ ਹੁਣ ਇਤਰਾਜ਼ ਘਟਣੇ ਚਾਹੀਦੇ।
ਮੈਂ ਵੀ ਤੁਹਾਡਾ ਉਹ ਡ੍ਰੀਮ ਪ੍ਰੋਜੈਕਟ ਸੀਗਾ ਜਿਹੜਾ ਸਾਈਡ ਤੇ ਸੀਸੀਟੀਵੀ ਕੈਮਰੇ ਲੱਗੇ ਨੇ, ਉਹ ਕਦੋਂ ਕੁ ਤੱਕ ਕਰਾ ਰਹੇ?
ਬਿਲਕੁਲ, ਆਉਣ ਵਾਲੀ ਜਿਹੜੀ ਸਾਡੀ ਮੀਟਿੰਗ ਹੈ ਉਹਦੇ ਵਿੱਚ ਅਸੀਂ ਡਿਸਕਸ ਕਰਾਂਗੇ ਇਹ ਮੁੱਦਾ। ਮੇਰੀ ਪ੍ਰਾਇੋਰਟੀ ਜਿਹੜੀ ਸੀਗੀ ਉਹ ਸੀਗੀ ਕਿ ਪਹਿਲਾਂ ਅਸੀਂ ਟ੍ਰੈਫਿਕ ਸਮੂਥ ਕਰ ਲਈਏ, ਥੋੜ੍ਹੀਆਂ ਜਿਹੀਆਂ ਕੁਛ ਚੀਜ਼ਾਂ, ਕਿਉਂਕਿ ਬਜਟ ਵੀ ਦੇਖਣੇ ਹੁੰਦੇ ਆ ਕਿ ਕੁਛ ਚੀਜ਼ਾਂ ਜਿਹੜੀਆਂ ਪ੍ਰਾਇੋਰਟੀ ਤੇ ਹੋਣ ਵਾਲੇ ਕੁਛ ਬਹੁਤ ਸਾਰੇ ਰਸਤੇ, ਬਹੁਤ ਸਾਰੀਆਂ ਸੜਕਾਂ ਗੰਦੀਆਂ ਖਰਾਬ ਸੀ, ਜਿਨ੍ਹਾਂ ਦੀ ਲੋਕਾਂ ਨੂੰ ਜ਼ਰੂਰਤ ਸੀ, ਪਹਿਲਾਂ ਉਹ ਕੀਤੇ ਜਾਣ। ਉਸ ਤੋਂ ਬਾਅਦ ਹੁਣ ਅਸੀਂ ਇਹ ਜਿਹੜੀਆਂ ਇਹ ਇੱਕ ਕਿਸਮ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਇੱਕ ਪ੍ਰੋਜੈਕਟ ਜਿਹੜਾ ਇਹ ਪੁਲਿਸ ਦੇ ਨਾਲ ਮਿਲ ਕੇ ਬਣਾਵਾਂਗੇ। ਇਕੱਲੇ ਸੀਸੀਟੀਵੀ ਕੈਮਰੇ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਅਸੀਂ ਪੁਲਿਸ ਦੇ ਨਾਲ ਇਹ ਪ੍ਰੋਜੈਕਟ ਮਿਲ ਕੇ ਬਣਾਵਾਂਗੇ। ਹੋ ਸਕਦਾ ਅਸੀਂ ਪੁਲਿਸ ਵੱਲੋਂ ਹੀ ਇਸ ਪ੍ਰੋਜੈਕਟ ਨੂੰ ਥੋੜ੍ਹਾ ਬਹੁਤਾ ਅੱਗੇ ਵਧਾਈਏ, ਕੁਛ ਆਪ ਕਰਾਂਗੇ, ਕੁਛ ਇਹਨਾਂ ਕੋਲੋਂ ਕਰਵਾਵਾਂਗੇ। ਔਰ ਹੋਰ ਬੜੀਆਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਲਿਖਿਆ ਹੈ ਜੀ, ਮੈਂ ਡੀਜੀਪੀ ਸਾਹਿਬ ਨੂੰ ਲਿਖ ਦਿੱਤਾ ਹੋਇਆ ਕਿ ਸਾਡੀ ਨਫਰੀ ਇੱਥੇ ਦੀ ਵਧਾਈ ਜਾਵੇ ਔਰ ਵਧਾਈ ਵੀ ਜਾ ਰਹੀ ਹੈ।
ਮੈਡਮ, ਪੁਲਿਸ ਦੀ ਨਫਰੀ ਵਧਾਉਣ।
ਕੁਝ ਲੋਕ ਆ ਵੀ ਰਹੇ ਆ, ਬਹੁਤ ਸਾਰੇ ਲੋਕ ਸਾਨੂੰ ਅੱਗੇ ਮਿਲੇ ਵੀ ਆ। ਨਵੀਆਂ ਭਰਤੀਆਂ ਜਿਹੜੀਆਂ ਉਹ ਆ ਰਹੀਆਂ, ਹਜੇ ਟ੍ਰੇਨਡ ਨਹੀਂ ਹੈਗੇ, ਓਨਾ ਕੰਮ ਨਹੀਂ ਕਰ ਪਾ ਰਹੇ। ਰਿਟਾਇਰਮੈਂਟ ਬਹੁਤ ਜ਼ਿਆਦਾ ਆ, ਹਰ ਸਾਲ ਰਿਟਾਇਰ ਜਿਹੜੇ ਸਾਡੇ ਅਫਸਰ ਹੋ ਰਹੇ, ਉਹਨਾਂ ਦਾ ਕਰਕੇ ਵੀ ਸਾਨੂੰ ਥੋੜ੍ਹੀ ਦਿੱਕਤ ਆ ਰਹੀ ਹੈ। ਜਿਹੜੇ ਆ ਰਹੇ ਉਹ ਉਹਨਾਂ ਕੋਲ ਐਕਸਪੀਰੀਅੰਸ ਦੀ ਘਾਟ ਹੈ, ਇਸ ਕਰਕੇ ਬਹੁਤ ਸਾਰੀਆਂ ਸਮੱਸਿਆਵਾਂ। ਜੇ ਪਿਛਲੇ ਅ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਰੈਗੂਲਰ ਭਰਤੀ ਹੁੰਦੀ ਰਹਿੰਦੀ ਤੇ ਨਾਲ ਦੀ ਨਾਲ ਜਿਹੜਾ ਪੁਲਿਸ ਹੈ ਉਹ ਟ੍ਰੇਨਡ ਹੁੰਦੀ ਰਹਿੰਦੀ। ਲਗਾਤਾਰ ਜਿਹੜਾ ਭਰਤੀ ਦਾ ਗੈਪ ਸੀ, ਜਿਹੜਾ ਚਾਲੀ ਹਜ਼ਾਰ ਦੀ ਭਰਤੀ ਦਾ ਗੈਪ ਸੀ, ਉਹ ਇੱਕਦਮ ਦੇ ਨਾਲ ਜਿੰਨੇ ਵੀ ਹੁਣ ਭਰਤੀ ਆ ਰਹੀ ਆ, ਉਹ ਐਕਸਪੀਰੀਅੰਸ ਨਹੀਂ ਹੈ ਉਹਨਾਂ ਲੋਕਾਂ ਦੇ ਕੋਲ, ਉਹ ਸਾਨੂੰ ਮੁਸ਼ਕਲ ਜ਼ਰੂਰ ਥੋੜ੍ਹੀ ਜਿਹੀ ਆ ਰਹੀ ਹੈ। ਔਰ ਦਸ ਹਜ਼ਾਰ ਹੋਰ ਮਾਨਯੋਗ ਸੀਐਮ ਸਾਹਿਬ ਨੇ ਕਿਹਾ ਕਿ ਪੁਲਿਸ ਦੀ ਭਰਤੀ
ਮੈਮ, ਇਹ ਜਿਹੜਾ ਰੇੜੀ ਮਾਰਕੀਟ।
ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਜਦੋਂ ਪੰ- ਅ, ਪੰਜਾਬ ਦੇ ਵਿੱਚ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣੀ ਸੀ ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਹਰ ਇੱਕ ਵਿਅਕਤੀ ਦਾ ਜਿਹੜਾ ਹੈਗਾ ਕੰਮ ਕੀਤਾ ਜਾਵੇਗਾ ਅਤੇ ਹਰ ਇੱਕ ਸ਼ਹਿਰ ਦੇ ਵਿੱਚ ਵਿਕਾਸ ਕੀਤੇ ਜਾਣਗੇ। ਅੱਜ ਵੀ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਵੱਲੋਂ ਇੱਕ ਤਹਿਸੀਲ ਕੰਪਲੈਕਸ ਜਿਹੜਾ ਨਵਾਂ ਨਵੀਂ ਇਮਾਰਤ ਬਣ ਰਹੀ ਹੈ, ਉਸ ਦਾ ਵੀ ਉਦਘਾਟਨ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਜਿਹੜੇ ਨੇ ਪ੍ਰਦੀਪ ਸ਼ੇਰਪੁਰੀ ਜੀ ਸਾਡੇ ਨਾਲ ਨੇ। ਪ੍ਰਦੀਪ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਉਦਘਾਟਨ ਕੀਤਾ ਗਿਆ?
ਬਿਲਕੁਲ ਜੀ, ਅੱਜ ਤੇਈ ਸਤੰਬਰ ਦਿਨ ਦੋ ਹਜ਼ਾਰ ਚੌਵੀ ਤੇ ਦਿਨ ਸੋਮਵਾਰ। ਅੱਜ ਦਾ ਦਿਨ ਨਕੋਦਰ ਦੇ ਇਤਿਹਾਸ ਵਿੱਚ ਬੜਾ ਹੀ ਇੱਕ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ, ਕਿਉਂਕਿ ਅੱਜ ਦੇ ਦਿਨ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਰਹਿਨੁਮਾਈ ਹੇਠ ਤੇ ਸਾਡੇ ਹਲਕਾ ਨਕੋਦਰ ਦੇ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਜੀ, ਉਹਨਾਂ ਦੇ ਯਤਨਾਂ ਸਦਕਾ ਨਕੋਦਰ ਦੇ ਵਿੱਚ ਤਹਿਸੀਲ ਕੰਪਲੈਕਸ ਦੀ ਬਿਲਡਿੰਗ ਬਣਨ ਜਾ ਰਹੀ ਆ ਤੇ ਜਿਸ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ ਵਾ। ਸੋ ਅੱਜ ਸਾਡੇ ਨਕੋਦਰ ਦੇ ਵਿੱਚ ਜਿਹੜੀ ਕਾਫੀ ਸਮੇਂ ਤੋਂ ਡਿਮਾਂਡ ਸੀਗੀ ਤਹਿਸੀਲ ਨੂੰ ਲੈ ਕੇ ਵੀ ਇੱਥੇ ਕਾਫੀ ਪਰੇਸ਼ਾਨੀ ਇਮਾਰਤਾਂ ਦਾ ਕਰਕੇ ਆ ਰਹੀ ਸੀ, ਉਹਨਾਂ ਨੂੰ ਮੁੱਖ ਰੱਖਦੇ ਹੋਏ ਅੱਜ ਤਹਿਸੀਲ ਕੰਪਲੈਕਸ ਦਾ ਇੱਥੇ ਨੀਂਹ ਪੱਥਰ ਰੱਖਿਆ ਗਿਆ ਵਾ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਤੇ?
ਅੱਜ ਦੇ ਦਿਨ ਤੇ ਜਿੱਥੇ ਇਹ ਜਿਹੜਾ ਦਿਨ ਵਾ, ਸਮੂਹ ਹਲਕਾ ਨਿਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਕਿ ਜੋ ਇੱਥੇ ਆਪਾਂ ਨੂੰ ਕਿਸੇ ਤਰ੍ਹਾਂ ਦੀ ਪਹਿਲਾਂ ਪ੍ਰੋਬਲਮ ਆਉਂਦੀ ਸੀਗੀ, ਉਹਨਾਂ ਤੋਂ ਤੁਹਾਨੂੰ ਸਾਰਿਆਂ ਨੂੰ ਛੁਟਕਾਰਾ ਮਿਲੂਗਾ ਤੇ ਜੇਕਰ ਫਿਰ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਆ ਜਾਂ ਕੋਈ ਆਪਣਾ ਸੁਝਾਅ ਵਿਚਾਰ ਦੇਣਾ ਚਾਹੁੰਦਾ ਤਾਂ ਉਹ ਇੱਥੇ ਆ ਕੇ ਐਸਡੀਐਮ ਸਾਹਿਬ ਨੂੰ ਆ ਕੇ ਲਿਖਾ ਕੇ ਜ਼ਰੂਰ ਜਾ ਸਕਦਾ, ਤਾਂ ਕਿ ਹਰ ਕਿਸੇ ਦੀ ਵਿੱਚ ਸਲਾਹ ਲਈ ਜਾ ਸਕੇ ਜੇਕਰ ਕੋਈ ਉਨੀ ਇੱਕੀ ਹੋ ਰਹੀ ਹੈ।
ਤਿੰਨ ਮੰਜ਼ਿਲਾ ਜਿਹੜੀ ਇਹ ਬਿਲਡਿੰਗ ਬਣ ਰਹੀ ਹੈਗੀ ਆ ਤੇ ਸਾਡੇ ਨਾਲ ਹੋਰ ਵੀ ਆਮ ਆਦਮੀ ਪਾਰਟੀ ਦੇ ਯੂਥ ਦੇ ਵੀ ਪ੍ਰਧਾਨ ਨੇ। ਕੀ ਕਹਿਣਾ ਚਾਹੋਗੇ ਆਪਣੇ ਅ, ਅੱਜ ਜਿਹੜਾ ਉਦਘਾਟਨ ਕੀਤਾ ਗਿਆ?
ਅੱਜ ਜੀ ਸ਼ਹਿਰ ਵਾਸਤੇ ਬੜੀ ਵਧੀਆ, ਮਤਲਬ ਸ਼ਹਿਰ ਲਈ ਉਪਰਾਲਾ ਇੱਕ ਨਵਾਂ ਕੀਤਾ ਗਿਆ ਕਿ ਜੋ ਕਾਫੀ ਸਮੇਂ ਤੋਂ ਮੰਗ ਸੀ ਸ਼ਹਿਰ ਦੀ, ਕਿ ਦੇਖਦੇ ਹੋਏ ਪ੍ਰੋਬਲਮਾਂ ਨੂੰ ਕਿ ਐਮਐਲਏ ਸਾਹਿਬ ਸਾਡੇ ਉਦਘਾਟਨ ਕਰਕੇ ਗਏ ਆ ਔਰ ਇਹ ਜੋ ਇਮਾਰਤ ਆ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਤਿਆਰ ਹੋ ਕੇ ਸ਼ਹਿਰ ਦੇ ਲਈ ਸਮਰਪਿਤ ਕੀਤੀ ਜਾਊਗੀ।
ਪੰਜਲ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਉਦਘਾਟਨ ਕੀਤਾ ਗਿਆ?
ਅੱਜ ਜੀ ਬਹੁਤ
ਅ, ਖੁਸ਼ੀ ਦਾ ਦਿਨ ਆ ਨਕੋਦਰ ਹਲਕੇ ਵਾਸਤੇ। ਸਾਡੇ ਨਕੋਦਰ ਹਲਕੇ ਦੇ ਐਮਐਲਏ ਮੈਡਮ ਇੰਦਰਜੀਤ ਕੌਰ ਮਾਨ ਜੀ ਦੇ ਉਦਮ ਸਦਕਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਜਿਹੜਾ ਇਹ ਬਹੁਤ ਜਿਹੜੀ ਬਿਲਡਿੰਗ ਪੁਰਾਣੀ ਹੋ ਚੁੱਕੀ ਸੀ, ਉਹਦਾ ਨੀਂਹ ਪੱਥਰ ਰੱਖਿਆ ਗਿਆ ਅੱਜ ਐਮਐਲਏ ਸਾਹਿਬ ਵੱਲੋਂ। ਇਹ ਜਿਹੜੀ ਅ, ਬਿਲਡਿੰਗ ਆ, ਪੁਰਾਣੀ ਬਿਲਡਿੰਗ ਜਿਹੜੀ ਬਹੁਤ ਖਸਤਾ ਹਾਲ ਸੀ, ਜਿਹਦੇ ਵਿੱਚ ਬਾਥਰੂਮਾਂ ਦਾ ਤੇ ਕਿਸੇ ਦੇ ਵੀ ਪਬਲਿਕ ਦੇ ਬੈਠਣ ਉੱਠਣ ਦਾ ਕੋਈ ਪ੍ਰਬੰਧ ਨਹੀਂ ਸੀ। ਇਸ ਇਹ ਮ- ਮੰਜ- ਜਿਹੜੀ ਤਿੰਨ ਮੰਜ਼ਲਾ ਬਿਲਡਿੰਗ ਹੋਏਗੀ, ਇਹਦੇ ਵਿੱਚ ਲਿਫਟਾਂ ਵੀ ਬਕਾਇਦਾ ਲੱਗਣਗੀਆਂ, ਪੌੜੀਆਂ ਵੀ ਚੜ੍ਹਨਗੀਆਂ ਔਰ ਹਰ ਆਧੁਨਿਕ ਸਹੂਲਤਾਂ ਹੋਣਗੀਆਂ। ਇਹ ਇਹਦੇ ਵਿੱਚ ਇਸੇ ਬਿਲਡਿੰਗ ਦੇ ਵਿੱਚ ਐਸਡੀਐਮ ਸਾਹਿਬ ਦਾ ਆਫਿਸ ਹੋਏਗਾ, ਤਹਿਸੀਲਦਾਰ ਸਾਹਿਬ ਦਾ, ਨਾਇਬ ਤਹਿਸੀਲਦਾਰ ਸਾਹਿਬ ਦਾ, ਔਰ ਸਾਰੇ ਕੰਮ ਜਿਹੜੇ ਆ ਇੱਕੋ ਛੱਤ ਹੇਠ ਹੋਣਗੇ ਜੀ।
ਇੱਕ ਛੱਤ ਹੇਠਾਂ ਜਿਹੜੇ ਕੰਮ ਹੋਣਗੇ, ਇਹ ਕਹਿਣਾ ਹੈਗਾ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਦਾ। ਅ, ਅਸ਼ਵਨੀ ਕੋਹਲੀ ਜੀ ਵੀ ਸਾਡੇ ਨਾਲ ਨੇ। ਅਸ਼ਵਨੀ ਕੋਹਲੀ ਜੀ, ਅੱਜ ਜਿਹੜਾ ਇੱਕ ਉਦਘਾਟਨ ਕੀਤਾ ਗਿਆ ਨਵੀਂ ਇਮਾਰਤ ਦਾ, ਕੀ ਕਹਿਣਾ ਚਾਹੋਗੇ?
ਇਹ ਬਹੁਤ ਮੈਂ ਵੱਡੀ ਗੱਲ ਆ ਜੀ, ਕਿਉਂਕਿ ਬੜੇ ਪੱਚੀ ਸਾਲ ਤੋਂ ਜਦੋਂ ਦੀ ਇਹ ਤਹਿਸੀਲ ਕੰਪਲੈਕਸ, ਵੈਸੇ ਤਾਂ ਪੰਜਾਹ ਸਾਲ ਦੀ ਗੱਲ ਹੀ ਆ, ਕਿਸੇ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ। ਜਿੰਨੀਆਂ ਮਰਜ਼ੀ ਸਰਕਾਰਾਂ ਆਈਆਂ, ਅਸੀਂ ਵੀ ਪਿਛਲੀਆਂ ਸਰਕਾਰਾਂ ਦਾ ਹਿੱਸਾ ਰਹੇ ਹਾਂ, ਪਰ ਜੋ ਅਹ, ਕੰਮ ਜਿਹੜੀ ਸਾਡੇ ਐਮਐਲਏ ਮੈਡਮ ਇੰਦਰਜੀਤ ਕੌਰ ਮਾਨ ਜੀ ਜੋ ਕਹਿੰਦੇ ਉਹ ਕਰਦੇ ਆ। ਉਹਨਾਂ ਨੇ ਆਂਦੇ ਹੀ ਇਹ ਗੱਲ ਕਹੀ ਸੀ ਵੀ ਮੈਂ ਚਾਹੁੰਦੀ ਆ ਵੀ ਜਿਹੜੀ ਸਮੁੱਚੀ, ਚਾਹੇ ਉਹ ਨਗਰ ਕੌਂਸਲ ਦੀ ਇਮਾਰਤ ਆ, ਚਾਹੇ ਉਹ ਬੱਸ ਸਟੈਂਡ ਆ, ਚਾਹੇ ਉਹ ਤਹਿਸੀਲ ਕੰਪਲੈਕਸ ਆ। ਅੱਜ ਉਹਦਾ ਤਹਿਸੀਲ ਕੰਪਲੈਕਸ ਦਾ ਉਹਨਾਂ ਨੇ ਪੰਜ ਪੰਜ ਕਰੋੜ ਸਮਥਿੰਗ ਜਿੰਨੀ ਕੁ ਅਮਾਉਂਟ ਆ, ਉਹਦਾ ਉਦਘਾਟਨ ਕੀਤਾ ਔਰ ਇਹ ਵੀ ਨਾਲ ਕਰਾਰ ਕੀਤਾ ਵੀ ਛੇ ਮਹੀਨਿਆਂ ਦੇ ਵਿੱਚ ਇਹ ਬਿਲਡਿੰਗ ਤਿਆਰ ਕੀਤੀ ਜਾਊਗੀ। ਅਸੀਂ ਇਹ ਚਾਹੁੰਦੇ ਹਾਂ ਲੋਕੀ ਸਾਨੂੰ ਸਹਿਯੋਗ ਦੇਣ। ਜਿਹੜੀ ਆਮ ਆਦਮੀ ਪਾਰਟੀ ਸਰਕਾਰ, ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਉਹਨਾਂ ਨੇ ਕਿਹਾ ਸੀ ਉਹ ਅ, ਉੱਤੇ ਪੂਰੇ ਉਤਰੇ ਆ। ਸਾਨੂੰ ਸਾਰਿਆਂ ਦਾ ਸਹਿਯੋਗ ਚਾਹੀਦਾ। ਜਿੱਥੇ ਵੀ ਕੋਈ ਕੁ- ਕੁਤਾਹੀ ਹੁੰਦੀ ਆ, ਉਹ ਸਾਨੂੰ ਜ਼ਰੂਰ ਦੱਸਣ, ਕਿਉਂਕਿ ਸਮਾਜ ਦੇ ਵਿੱਚ ਦੇ ਵਿੱਚ ਕਈ ਨਾ ਕਈ ਇਸ ਤਰ੍ਹਾਂ ਦੇ ਭੇੜੀਏ ਵੀ ਹੈਗੇ ਆ ਜਿਹੜੇ ਸਮਾਜ ਨੂੰ ਖੋਖਲਾ ਕਰਦੇ ਪਏ ਆ। ਉਹ ਸਾਨੂੰ ਦੱਸਣ, ਅਸੀਂ ਹਰ ਤਰ੍ਹਾਂ ਉਹਨਾਂ ਨਾਲ ਨਿਪਟਣ ਨੂੰ ਤਿਆਰ ਆ ਔਰ ਸਮਾਜ ਦੀ ਬਿਹਤਰੀ ਲਈ ਹਰ ਵੇਲੇ ਸਾਡੀ ਜਿਹੜੀ ਆਮ ਆਦਮੀ ਪਾਰਟੀ ਸਮੂਹ ਟੀਮ ਖੜੀ ਆ, ਹਰ ਵੇਲੇ ਸਮਾਜ ਦੇ ਵਰਗ ਦੇ ਨਾਲ ਬਿਲਕੁਲ ਖੜੀ ਆ।
ਸਮਾਜ ਦੇ ਨਾਲ ਜਿਹੜਾ ਹੈਗਾ ਹਰ ਇੱਕ ਟਾਈਮ ਜਿਹੜਾ ਆਮ ਆਦਮੀ ਪਾਰਟੀ ਖੜੀ ਆ, ਇਹ ਕਹਿਣਾ ਹੈਗਾ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਦਾ। ਤੇ ਇਹ ਜਿਹੜੀ ਇਮਾਰਤ ਹੈਗੀ ਆ, ਛੇ ਮਹੀਨੇ ਦੇ ਵਿੱਚ ਜਿਹੜੀ ਹੈਗੀ ਆ ਬਣ ਕੇ ਤਿਆਰ ਹੋ ਜਾਵੇਗੀ ਲੋਕਾਂ ਦੀ ਸਹੂਲਤ ਵਾਸਤੇ। ਕੈਮਰਾ ਪਰਸਨ ਨਾਲ ਪਨੀਤ ਅਰੋੜਾ, ਨਕੋਦਰ।